ਹਰਪ੍ਰੀਤ ਮੇਰਾ ਨਾਮ ਆ, ਅਸੀਂ ਮਾਵਾਂ ਧੀਆਂ ਦੋਨੇ ਘਰ ਸੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਤੁੰਗਾ।
ਹਾਂਜੀ, ਕੀ ਗੱਲ ਹੋਈ?
ਮਜੀਠਾ ਰੋਡ ਤੁੰਗਵਾਲਾ ਦੇ।
ਹਾਂਜੀ, ਕੀ ਗੱਲ ਹੋਈ?
ਕਬੀਰ ਨਗਰ।
ਕਬੀਰ ਨਗਰ। ਮੇਰੀ ਗੁੜੀਆ ਘਰ ਹੀ, ਮੈਂ ਘਰ ਹੀ, ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ, ਤੇ ਮੇਰੀ ਗੁੜੀਆ ਨੇ ਚੀਕਾਂ ਮਾਰੀ ਤੇ ਬੰਦਾ ਸਾਡੇ ਅੰਦਰ ਵੜ ਗਿਆ।
ਕੋਠੇ ਗੁੜੀਆ ਥੱਲੇ ਸੀਗਾ।
ਗੁੜੀਆ ਥੱਲੇ ਹੀ, ਉਹਨੇ ਚੀਕਾਂ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੁੱਕ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਅਸੀਂ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਇਹਨੂੰ ਜਿੰਨੀ ਹੋ ਸਕੇ ਇਹਨੂੰ ਸਜ਼ਾ ਦਿਓ।
ਥਾਣੇ ਫੜਾਇਆ।
ਨਸ਼ੇ ਕਿੱਦਾਂ?
ਨਸ਼ੇੜੀ ਸੀ।
ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਉਹ ਕਹਿੰਦੇ ਆ ਇਹਨਾਂ ਪੂਰੀ ਪੂਰੀ ਕਾਰਵਾਈ ਕਰਾਂਗੇ।
ਕਾਰਵਾਈ ਹੋਈ।
ਪਾਗਲਖਾਨੇ ਫੜਾਓ ਤੇ ਮੈਨੂੰ ਆਂਦਾ ਸੀ, ਮੈਂ ਤਾਂ ਚਾਹ ਪੀਣੀ ਹੈ ਭਾਈ।
ਕਿਤੇ ਮਰਦੇ ਨੀ ਤੁਸੀਂ ਨਸ਼ੇ ਖਾ ਕੇ।
ਆ ਗਈ ਆ ਪੁਲਿਸ, ਉਹ ਭੇਜਤਾ ਐਸਐਚਓ। ਫਿਰ ਅੱਜ ਫੇਰ ਲੈਣ ਆਇਆ ਚਾਹ।
ਜਾਓ ਮੇਰਾ ਭੈਣ, ਜਾਓ। ਲਾਲ ਹੈ ਜੀ ਮੇਰਾ ਨਾਮ, ਮੈਂ ਮਹੱਲੇ ਦਾ ਪ੍ਰਧਾਨ ਹਾਂ ਜੀ।
ਹਾਂਜੀ।
ਇਹ ਬੰਦਾ ਨਸ਼ੇ ਦੇ ਲੋੜ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵੜ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਹੈ ਉਹ ਕੋਠੇ ਤੋਂ ਭੱਜੀ ਆਈ ਤੇ ਕੁਝ ਉਹਨਾਂ ਨੇ ਫੜਿਆ, ਕੁਝ ਗਲੀ ਵਾਲਿਆਂ ਨੇ ਫੜਿਆ। ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਗਏ, ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਹਾਂ ਜੀ।
ਹੁਣ ਕੀ ਮੰਗ ਕੀ ਕਰਦੇ ਭਾਈ ਇਸ
ਅਸੀਂ ਮੰਗ ਇਹੋ ਹੀ ਕਰਦੇ ਹਾਂ ਜੀ, ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਹੜਾ ਕਿਸੇ ਦੇ ਘਰ, ਉਹ ਗਰੀਬ ਬੰਦੇ ਨੇ ਜਾਂ ਸ਼ਾਹੂਕਾਰ ਨੇ, ਕਿਸੇ ਦੇ ਘਰ ਇਹੋ ਜਿਹੀ ਚੋਰੀ ਨਾ ਹੋਵੇ।
ਇਸ ਤੋਂ ਪਹਿਲੇ ਵੀ
ਜੀ ਬੜੀਆਂ ਕੀਤੀਆਂ, 88 ਫੁੱਟ ਦੇ ਚੋਰੀਆਂ ਹੁੰਦੀਆਂ ਜੀ। ਕਿਸੇ ਦੇ ਆਟੋ 'ਚ ਬੈਟਰੀ ਕੱਢ ਲੈਂਦੇ ਆ, ਕਿਸੇ ਦਾ ਕੋਈ ਸਾਈਕਲ ਖੋ ਕੇ ਚੱਲ ਜਾਂਦਾ ਜੀ, ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ।
ਮੈਂ ਜੀਵਨ ਕੁਮਾਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ?
ਕਬੀਰ ਨਗਰ, ਮਜੀਠਾ ਰੋਡ।
ਕੀ ਗੱਲ ਹੋਈ ਭਾਜੀ ਅੱਜ?
ਮੈਂ ਆਪਣੀ ਸ਼ਾਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਗੁੜੀਆ ਘਰ ਇਕੱਲੇ ਸੀਗੇ। ਵਾਈਫ ਉੱਪਰ ਮਸ਼ੀਨ ਤੇ ਕੰਮ ਕਰਨ ਦੀ ਸੀ ਤੇ ਗੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ। ਉਹ ਬੂਹਾ ਖੁੱਲਣ ਕਾਰਨ ਇੱਕ ਅਚਾਨਕ ਪਛਤੀ ਅਮਲੀ ਕੋਈ ਸਮੈਕੀ ਲਾ ਲਓ ਕੋਈ ਆਇਆ ਵਾ, ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਨੇ ਚੀਕਾਂ ਮਾਰੀਆਂ, ਵਾਈਫ ਉੱਤੋਂ ਆਈ ਹੈ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੁਛ ਵਾਈਫ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ, ਫੜਿਆ ਤੇ ਇਹਨੂੰ ਥਾਣੇ ਫੜਾਇਆ ਗਿਆ ਵਾ ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ, ਇਹਨੂੰ ਜੇਲ੍ਹੇ ਦਿੱਤਾ ਜਾਏਗਾ। ਇਹ ਨਸ਼ੇੜੀ ਸੀਗਾ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਇਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਬੇਟੀ ਘਰ ਇਕੱਲੀ ਸੀ, ਉਹਨੂੰ ਕਿਡਨੈਪ ਵੀ ਕਰ ਸਕਦਾ ਸੀ, ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ, ਪਰ ਮੈਂ ਇਹੀ ਚਾਹੁੰਦਾ ਕਿ ਇਹਦੇ ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ।
ਬੰਦਾ ਸਿਲੰਡਰ ਕਹਿੰਦੇ ਚੋਰੀ ਕਰਦੇ, ਕੀ ਸਰ ਉਹਦਾ ਮਾਮਲਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ। ਇਹ ਨਾ ਮਹਿੰਦਰਪਾਲ ਸਨ of Swaran Kumar ਆ, ਵਾਸੀ ਤੁੰਗਵਾਲਾ ਕਿਰਪਾਲ ਕਲੋਨੀ ਦਾ। ਇਹਦੀ ਸ਼ੂਗਰ ਦੀ ਪ੍ਰੋਬਲਮ ਹੈ। ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ, ਜਦੋਂ ਕਿ ਉਹਦੇ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸ ਸ਼ੱਕ ਦੇ ਬਣਾ ਤੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਹਨੂੰ ਅਸੀਂ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਥਾਣੇ ਲਿਆਂਦਾ ਗਿਆ, ਉਹਦੇ ਖਿਲਾਫ ਅਸੀਂ ਜੋ ਐਕਸ਼ਨ ਬਣਦਾ ਉਹ ਕਰਾਂਗੇ।
ਸਰ, ਇਹ ਨਸ਼ੇੜੀ ਵੀ ਸੀ ਕਹਿੰਦੇ, ਨਸ਼ੇ
ਨਹੀਂ, ਐਸੀ ਕੋਈ ਗੱਲ ਨਹੀਂ, ਸਾਡੇ ਕੋਲ ਬੈਠਾ ਹੋਇਆ ਵਾ। ਇਹ ਕੋਈ ਨਸ਼ਾ ਨਹੀਂ ਉਹਨੇ ਪੀਤਾ ਤੇ ਨਾ ਨਸ਼ੇ ਦੀ ਮੰਗ ਕੀਤੀ। ਸਿਰਫ ਉਹਨੂੰ ਸ਼ੂਗਰ ਜਿਹੜੀ ਜ਼ਿਆਦਾ ਘਟ ਗਈ ਸੀ, ਜਿਹਦੇ ਕਰਕੇ ਉਹ ਅਚਾਨਕ ਮਤਲਬ ਕਿ ਘੁੰਮਦਾ ਘੁੰਮਾਉਂਦਾ ਇਹਨਾਂ ਦੇ ਘਰ ਅੰਦਰ ਵੜ ਗਿਆ, ਉਹ ਡਿੱਗ ਪਿਆ ਸੀ।
ਸਰ, ਕੀ ਬਣਦੀ ਕਾਰਵਾਈ ਇਹਦੇ ਕੀਤੀ ਜਾਏਗੀ?
ਜੋ ਵੀ ਕਾਰਵਾਈ ਜਿਹੜੀ ਬਣਦੀ ਉਹਦੇ ਮੁਤਾਬਕ ਕੀਤੀ ਜਾਊਗੀ ਵੀ ਕਿ ਜੇ ਬਿਮਾਰ ਸੀ ਜਾਂ ਇਹਦੇ ਪਰਿਵਾਰਕ ਮੈਂਬਰਾਂ ਨੇ ਇਹਨੇ ਕਿਉਂ ਨਹੀਂ ਵੱਲੋਂ ਕੇਅਰ ਕੀਤੀ, ਜਾਂ ਜੇ ਕਿਸੇ ਕਿਸਮ ਦੀ ਕੋਈ ਲੜਾਈ ਝਗੜਾ ਹੋਇਆ ਵਾ, ਇਹਨੇ ਕੀਤਾ ਜਾਂ ਉਹਨਾਂ ਕਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾਏ।